ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਘਰ ਵਿੱਚ ਬਹੁਤ ਵਾਰ ਬਟਰ ਸਕੌਚ ਆਈਸਕ੍ਰੀਮ ਖਾਧੀ ਹੋਏਗੀ, ਪਰ ਅੱਜ ਅਸੀਂ ਬਣਾਵਾਂਗੇ ਬਟਰ ਸਕੌਚ ਖੀਰ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਇਸ ਨੂੰ ਬਣਾਉਣ ਦੇ ਲਈ ਇੱਕ ਕੌਲੀ ਖੀਰ ਵਾਲੇ ਚੌਲ ਲਏ ਆ। ਨਾਰਮਲ ਚੌਲ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਵਾਸ਼ ਕਰ ਲਾਂਗੇ, ਫਿਰ ਆਪਾਂ ਪੰਦਰਾਂ ਮਿੰਟ ਲਈ ਇਹਨੂੰ ਭਿਉਂ ਕੇ ਰੱਖ ਦਿਆਂਗੇ ਚੌਲਾਂ ਨੂੰ। ਉਨੀ ਦੇਰ ਦੁੱਧ ਗਰਮ ਕਰ ਲੈਂਦੇ ਹਾਂ ਜੀ। ਕੜਾਹੀ 'ਚ ਸਭ ਤੋਂ ਪਹਿਲਾਂ ਥੋੜ੍ਹਾ ਪਾਣੀ ਐਡ ਕਰਾਂਗੇ, ਫਿਰ ਇਹਦੇ ਵਿੱਚ ਡੇਢ ਲੀਟਰ ਦੇ ਕਰੀਬ ਆਪਾਂ ਦੁੱਧ ਪਾਵਾਂਗੇ। ਜੇ ਤੁਸੀਂ ਕੜਾਹੀ ਦੇ ਵਿੱਚ ਡਾਇਰੈਕਟ ਦੁੱਧ ਪਾ ਦਿੰਦੇ ਹੋ ਤਾਂ ਤੁਹਾਡੀ ਖੀਰ ਜਿਹੜੀ ਆ ਉਹ ਬਹੁਤ ਵਾਰ ਥੱਲੇ ਲੱਗ ਜਾਂਦੀ ਆ, ਪਰ ਪਾਣੀ ਐਡ ਕਰੋਗੇ ਤਾਂ ਤੁਹਾਡੀ ਖੀਰ ਜਿਹੜੀ ਆ ਉਹ ਥੱਲੇ ਨਹੀਂ ਲੱਗੇਗੀ। ਬਹੁਤ ਹੀ ਵਧੀਆ ਟਿਪ ਆ, ਜ਼ਰੂਰ ਟਰਾਈ ਕਰਿਓ। ਤੇ ਉਨੀ ਦੇਰ 'ਚ ਜਦੋਂ ਸਾਡਾ ਦੁੱਧ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਚੌਲ ਜਿਹੜੇ ਆ ਉਹ ਐਡ ਕਰ ਦਿਆਂਗੇ। ਤੇ ਹੁਣ ਆਪਾਂ ਖੀਰ ਨੂੰ ਸਲੋ ਫਲੇਮ ਤੇ ਪੱਕਣ ਲਈ ਛੱਡ ਦਿਆਂਗੇ। ਤੇ ਉਨੀ ਦੇਰ ਪਹਿਲਾਂ ਆਪਾਂ ਬਦਾਮ ਜਿਹੜੇ ਆ ਹਲਕੇ ਜਿਹੇ ਰੋਸਟ ਕਰ ਲਏ ਇੱਕ ਤੋਂ ਦੋ ਮਿੰਟ ਲਈ, ਤੇ ਫਿਰ ਇੱਕ ਮਿੰਟ ਲਈ, ਸਿਰਫ ਇੱਕ ਮਿੰਟ ਲਈ ਕਾਜੂ ਨੂੰ ਰੋਸਟ ਕਰਨਾ ਵਾ। ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ। ਅੱਧੀ ਕੌਲੀ ਮੈਂ ਖੰਡ ਦੀ ਲਈ ਆ। ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਜਿੰਨੇ ਚੌਲ ਆ ਓਨੀ ਖੰਡ ਐਡ ਕਰਿਓ। ਆਮ ਕਰਕੇ ਘਰਾਂ ਦੇ ਵਿੱਚ ਅਸੀਂ ਜਿੰਨੇ ਚੌਲ ਹੋਣ ਓਨੀ ਹੀ ਖੰਡ ਐਡ ਕਰਦੇ ਹਾਂ। ਖੰਡ ਨੂੰ ਅਸੀਂ ਮੈਲਟ ਕਰਾਂਗੇ ਸਲੋ ਫਲੇਮ ਦੇ ਉੱਪਰ, ਕੈਰਮਲਾਈਜ਼ ਕਰਾਂਗੇ। ਇਹ ਸਲੋ ਫਲੇਮ, ਬਿਲਕੁਲ ਸਲੋ ਦੇ ਉੱਪਰ ਹੀ ਤੁਸੀਂ ਕੰਮ ਕਰਨਾ ਵਾ, ਕਿਉਂਕਿ ਹਾਈ ਫਲੇਮ ਦੇ ਉੱਪਰ ਖੰਡ ਇੱਕਦਮ ਮੈਲਟ ਹੋ ਜੂਗੀ, ਕਾਲੀ ਹੋ ਜੂਗੀ ਤੇ ਇਹਦਾ ਟੇਸਟ ਜਿਹੜਾ ਹੈ ਉਹ ਕੌੜਾ ਹੋ ਜਾਏਗਾ। ਜਿੰਨੀ ਦੇਰ ਸਾਡੀ ਖੰਡ ਜਿਹੜੀ ਆ ਉਹ ਮੈਲਟ ਹੋ ਰਹੀ ਆ, ਓਨੇ ਟਾਈਮ ਤੱਕ ਤੁਸੀਂ ਨਾਲ ਦੀ ਨਾਲ ਜਿਹੜੇ ਕਾਜੂ ਬਦਾਮ ਰੋਸਟ ਕੀਤੇ ਸੀ ਉਹਨਾਂ ਨੂੰ ਕੱਟ ਲੈਣਾ ਵਾ। ਤੁਸੀਂ ਦੇਖ ਸਕਦੇ ਹੋ ਹੁਣ ਇਹ ਮੈਲਟ ਹੋ ਚੁੱਕੀ ਹੈ ਤਕਰੀਬਨ। ਇਹਦਾ ਕਲਰ ਜਿਹੜਾ ਹੈ ਉਹ ਵੀ ਬਿਲਕੁਲ ਸ਼ਹਿਦ ਵਰਗਾ ਹੋ ਗਿਆ ਵਾ, ਕਾਲਾ ਕਲਰ ਨਹੀਂ ਇਹਦਾ ਹੋਣਾ ਚਾਹੀਦਾ ਗਾ। ਤੇ ਇਹਨੂੰ ਮੈਂ ਸੈਂਟਰ 'ਚ ਤਾਂ ਕਰ ਰਹੀ ਸੀ ਕਿਉਂਕਿ ਸੈਂਟਰ 'ਚ ਜ਼ਿਆਦਾ ਸੇਕ ਲੱਗਦਾ ਵਾ। ਤੇ ਉਸ ਦੇ ਬਾਅਦ ਜਿਹੜੇ ਕੱਟੇ ਹੋਏ ਡਰਾਈ ਫਰੂਟਸ ਆ ਉਹ ਆਪਾਂ ਇਹਦੇ 'ਚ ਐਡ ਕਰ ਦਿਆਂਗੇ। ਪਹਿਲਾਂ ਮੈਂ ਥੋੜ੍ਹੇ ਹੀ ਐਡ ਕੀਤੇ ਸੀ, ਫਿਰ ਬਾਅਦ ਦੇ ਵਿੱਚ ਮੈਂ ਬਾਕੀ ਵੀ ਐਡ ਕਰ ਦਿੱਤੇ। ਤੇ ਉਸ ਦੇ ਬਾਅਦ ਆਪਾਂ ਇਹਨੂੰ ਗਰਮ ਗਰਮ ਮਿਕਸਚਰ ਨੂੰ ਨਾ ਬਟਰ ਪੇਪਰ ਦੇ ਉੱਪਰ ਕੱਢ ਦਾਂਗੇ। ਇਹ ਤੁਸੀਂ ਪ੍ਰੋਸੈਸ ਗਰਮ ਗਰਮ ਦੇ ਵਿੱਚ ਹੀ ਕਰਨਾ। ਜੇ ਤੁਹਾਡੇ ਕੋਲੇ ਬਟਰ ਪੇਪਰ ਨਾ ਹੋਵੇ ਤਾਂ ਤੁਸੀਂ ਕਿਸੇ ਪਲੇਟ ਨੂੰ ਤੇਲ ਜਾਂ ਘਿਓ ਦੇ ਨਾਲ ਗਰੀਸ ਕਰਕੇ ਫਿਰ ਤੁਸੀਂ ਇਸ ਮਿਕਸਚਰ ਨੂੰ ਉਹਦੇ ਉੱਪਰ ਕੱਢ ਲਿਓ। ਤੇ ਇਹਦੇ ਵਿੱਚ ਬਟਰ ਪੇਪਰ 'ਚ ਕੱਢਣ ਦੇ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਸੈੱਟ ਕਰ ਦੇਣਾ ਵਾ, ਕਿਉਂਕਿ ਇਹਨੇ ਜੰਮਣਾ ਸਟਾਰਟ ਕਰ ਦੇਣਾ। ਬੜੀ ਜਲਦੀ ਖੰਡ ਜਿਹੜੀ ਆ ਉਹ ਜੰਮਣੀ ਸ਼ੁਰੂ ਹੋ ਜਾਂਦੀ ਆ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਫੈਲਾ ਦੇਣਾ ਵਾ, ਇੱਕ ਪਤਲੀ ਲੇਅਰ ਬਣਾ ਦੇਣੀ ਆ, ਜਿਵੇਂ ਕਿ ਗੱਚਕ ਦੀ ਹੁੰਦੀ ਆ। ਤੁਹਾਨੂੰ ਇਸ ਤਰ੍ਹਾਂ ਹੀ ਦੇਖਣ ਨੂੰ ਵੀ ਇਸ ਤਰ੍ਹਾਂ ਇਹ ਲੱਗਦੀ ਹੈ ਜਿਵੇਂ ਗੱਚਕ ਹੁੰਦੀ ਆ। ਤੇ ਇੱਧਰ ਅਸੀਂ ਖੀਰ ਨੂੰ ਵੀ ਚੈੱਕ ਕਰਦੇ ਰਵਾਂਗੇ। ਇਹ 'ਚ ਮੈਂ ਥੋੜ੍ਹੇ ਜਿਹੇ ਕੇਸਰ ਦੇ ਧਾਗੇ ਐਡ ਕੀਤੇ ਆ ਤੇ ਪੰਜ ਛੇ ਇਲਾਇਚੀਆਂ ਦੇ ਬੀਜ ਜਿਹੜੇ ਆ ਉਹ ਆਪਾਂ ਕੱਢ ਲਵਾਂਗੇ। ਇਕੱਲੇ ਬੀ ਵੀ ਐਡ ਕਰਾਂਗੇ, ਇਹਦਾ ਛਿਲਕਾ ਨਹੀਂ ਐਡ ਕਰਾਂਗੇ। ਇਹਦਾ ਛਿਲਕਾ ਤੁਸੀਂ ਸੌਂਫ ਦੇ ਨਾਲ ਗ੍ਰਾਈਂਡ ਕਰਕੇ ਚਾਹ ਵਾਸਤੇ ਚਾਹ ਦਾ ਮਸਾਲਾ ਜਿਹੜਾ ਹੈ ਉਹ ਰੈਡੀ ਕਰ ਸਕਦੇ ਹੋ, ਕਿਉਂਕਿ ਕਈ ਵਾਰੀ ਖੀਰ ਦੇ ਵਿੱਚ ਇਹਦਾ ਜਿਹੜਾ ਛਿਲਕਾ ਆ ਜਾਵੇ ਤਾਂ ਉਹ ਚੰਗਾ ਨਹੀਂ ਲੱਗਦਾ ਗਾ।
ਉਹਦਾ ਟੇਸਟ ਅਲੱਗ ਤੋਂ ਹੀ ਆਉਂਦਾ ਵਾ, ਜਾਂ ਕਹਿ ਲਓ ਕਿ ਉਹਨੂੰ ਖਾਣ ਨੂੰ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ ਵਾ। ਤੇ ਉਸ ਤੋਂ ਬਾਅਦ ਇਸ ਤਰ੍ਹਾਂ ਇਹਨੂੰ ਆਪਾਂ ਕੁੱਟ ਲਿਆ, ਇਹ ਐਡ ਕਰ ਦਿੱਤੀ ਹੈ ਖੀਰ ਦੇ ਵਿੱਚ। ਤੇ ਨਾਲ ਹੀ ਆਪਾਂ ਇੱਥੇ ਮੈਂ ਨਾ ਦੁੱਧ ਘੱਟ ਲੱਗਿਆ ਸੀ, ਥੋੜ੍ਹਾ ਦੁੱਧ ਹੋਰ ਐਡ ਕੀਤਾ ਤੇ ਫਿਰ ਮੈਂ ਇਹਦੇ ਵਿੱਚ ਕਿਸ਼ਮਿਸ਼ ਜਿਹੜੀ ਆ ਕੱਟ ਕੇ ਐਡ ਕਰ ਦਿੱਤੀ ਆ। ਮਿੱਠੇ ਵਾਸਤੇ ਹੋਰ ਕੋਈ ਚੀਜ਼ ਐਡ ਨਹੀਂ ਕਰ ਰਹੇ ਅਸੀਂ। ਤੁਸੀਂ ਚਾਹੋ ਤਾਂ ਇੱਥੇ ਅੱਧੀ ਕੌਲੀ ਖੰਡ ਦੀ ਐਡ ਕਰ ਸਕਦੇ ਹੋ, ਅੱਧੀ ਕੌਲੀ ਖੰਡ ਨੂੰ ਇਸ ਤਰ੍ਹਾਂ ਕੈਰਮਲਾਈਜ਼ ਕਰ ਸਕਦੇ ਹੋ। ਤੇ ਇਹ ਵੀ ਠੰਡੀ ਹੋ ਗਈ ਹੈ ਸਾਡੀ, ਇਹ ਬਿਲਕੁਲ ਜਿਵੇਂ ਸਾਡੀ ਗੱਚਕ ਹੁੰਦੀ ਹੈ ਨਾ, ਸੇਮ ਉੱਦਾਂ ਦੀ ਬਣ ਗਈ ਹੈ ਤੇ ਬਹੁਤ ਹੀ ਆਸਾਨੀ ਨਾਲ ਇਹ ਹੱਥ ਦੇ ਨਾਲ ਹੀ ਟੁੱਟ ਜਾਂਦੀ ਹੈ, ਕਿਉਂਕਿ ਅਸੀਂ ਬਹੁਤ ਪਤਲੀ ਪਤਲੀ ਬਣਾਈ ਆ। ਤੇ ਫਿਰ ਆਪਾਂ ਇਹਨੂੰ ਨਾ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਲਵਾਂਗੇ। ਥੋੜ੍ਹੇ ਪੀਸਸ ਅਸੀਂ ਡਾਇਰੈਕਟ ਹੀ ਖੀਰ ਦੇ ਵਿੱਚ ਐਡ ਕਰ ਦਿਆਂਗੇ ਤੇ ਕੁਝ ਪੀਸਸ ਜਿਹੜੇ ਆ ਇਸ ਤਰ੍ਹਾਂ ਛੋਟੇ ਕੱਟਾਂਗੇ। ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਵੱਡਾ ਚਾਕੂ ਨਾ ਹੋਵੇ ਕੱਟਣ ਲਈ, ਤਾਂ ਤੁਸੀਂ ਇਹਨੂੰ ਕਿਸੇ ਮਾਮ ਜਸਤੇ ਦੇ ਵਿੱਚ ਪਾ ਕੇ, ਕਿਸੇ ਕੱਪੜੇ ਦੇ ਵਿੱਚ ਪਾ ਕੇ ਮਾਮ ਜਸਤੇ ਦੇ ਨਾਲ ਉੱਪਰੋਂ ਕੁੱਟ ਲਓ। ਬਹੁਤ ਜ਼ਿਆਦਾ ਬਰੀਕ ਤਾਂ ਨਹੀਂ, ਹਲਕੇ ਹਲਕੇ ਚੰਕਸ ਜਿਹੜੇ ਆ ਉਹ ਰਹਿਣੇ ਚਾਹੀਦੇ ਆ, ਤਾਂ ਕਿ ਸਾਨੂੰ ਬਟਰ ਸਕੌਚ ਵਾਲੀ ਫੀਲਿੰਗ ਜਿਹੜੀ ਆ ਉਹ ਆਵੇ। ਤੇ ਖੀਰ ਪਹਿਲਾਂ ਨਾਲੋਂ ਕਾਫੀ ਗਾੜ੍ਹੀ ਹੋ ਗਈ ਹੈ। ਥੋੜ੍ਹਾ ਦੁੱਧ ਇਹਦੇ 'ਚ ਹੋਰ ਐਡ ਕਰਾਂਗੇ ਤੇ ਇਹਦੇ 'ਚ ਮੈਂ ਥੋੜ੍ਹੇ ਜਿਹੇ ਕੈਰਮਲਾਈਜ਼ ਖੰਡ ਜਿਹੜੀ ਆ ਉਹ ਵੀ ਉਹਦੇ ਟੁਕੜੇ ਜਿਹੜੇ ਆ ਉਹ ਪਾ ਰਹੀ ਆ। ਇਹ ਗਰਮ ਗਰਮ ਦੇ ਵਿੱਚ ਹੀ ਪਾ ਦਿੱਤੇ ਆ ਮੈਂ, ਤਾਂ ਕਿ ਇਹ ਕੈਰਮਲਾਈਜ਼ ਖੰਡ ਜਿਹੜੀ ਇਹਦੇ 'ਚ ਖੀਰ 'ਚ ਐਡ ਹੋ ਜਾਵੇ ਤੇ ਖੀਰ ਦਾ ਟੇਸਟ ਜਿਹੜਾ ਹੈ ਉਹ ਬਹੁਤ ਵਧੀਆ ਆਵੇ। ਇਸ ਤਰ੍ਹਾਂ ਜੀ ਅਸੀਂ ਖੀਰ ਬਣਾ ਲਈ ਆ, ਇਹ ਠੰਡੀ ਹੋ ਗਈ ਆ, ਹੁਣ ਇਹ ਬਿਲਕੁਲ ਠੰਡੀ ਹੋ ਗਈ ਆ। ਠੰਡੀ ਹੋਣ ਦੇ ਬਾਅਦ ਕਾਫੀ ਗਾੜ੍ਹੀ ਵੀ ਲੱਗ ਰਹੀ ਆ, ਪਰ ਫਿਰ ਵੀ ਠੀਕ ਹੈ, ਖਾਣ ਦੇ ਲਈ ਮਜ਼ੇਦਾਰ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਚੰਕਸ ਆ ਨਾ, ਜਿਹੜੇ ਅਸੀਂ ਕਟਿੰਗ ਕਰਕੇ ਰੱਖੇ ਸੀਗੇ ਪਹਿਲਾਂ, ਉਹ ਇਹਦੇ 'ਚ ਐਡ ਕਰ ਦਿਆਂਗੇ। ਇਸ ਤਰ੍ਹਾਂ ਖੀਰ ਦੇ ਵਿੱਚ ਚੰਕਸ ਆਉਣਗੇ ਤਾਂ ਖੀਰ ਬਹੁਤ ਹੀ ਮਜ਼ੇਦਾਰ ਹੋਣ ਵਾਲੀ ਆ। ਫਿਰ ਆਪਾਂ ਇਹਨੂੰ ਸਰਵ ਕਰ ਲਾਂਗੇ ਜੀ, ਕਿਉਂਕਿ ਇੰਨੀ ਮਿਹਨਤ ਦੇ ਬਾਅਦ ਉਡੀਕ ਕਰਨੀ ਔਖੀ ਹੋ ਜਾਂਦੀ ਆ। ਤੇ ਲਓ ਜੀ, ਸਾਡੀ ਬਟਰ ਸਕੌਚ ਖੀਰ ਜਿਹੜੀ ਆ ਉਹ ਤਿਆਰ ਆ। ਡਰਾਈ ਫਰੂਟਸ ਵੀ ਹੈਗੇ ਆ ਤੇ ਬਹੁਤ ਹੀ ਵਧੀਆ ਟੇਸਟ ਵੀ ਹੈ ਤੇ ਬਹੁਤ ਹੀ ਵਧੀਆ ਖੀਰ ਦਾ ਕਲਰ ਵੀ ਆ। ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਕਰਿਓ ਜੀ ਬਟਰ ਸਕੌਚ ਖੀਰ ਨੂੰ ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਵੀਡੀਓ ਨੂੰ ਲਾਈਕ, ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ।